ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਤੁਹਾਨੂੰ ਬਲਵਿੰਦਰ ਵੀਰ ਨੂੰ ਮਿਲਾਉਣ ਲੱਗੇ ਆ ਵਲਟੋਹੇ ਨਗਰ 'ਚ। ਦੋ ਤੁਹਾਨੂੰ ਝੋਟੀਆਂ ਵਿਖਾਉਣ ਲੱਗੇ ਆ, ਮੱਝਾਂ ਝੋਟੀਆਂ ਸੱਜਣੋ, ਇੱਕ ਤਾਜੀ ਸੂਈ ਤੇ ਇੱਕ ਸੂਣ ਨੂੰ ਤਿਆਰ। ਕਿੰਨੇ ਦਿਨ ਇਹਦੇ ਬਾਕੀ, ਲੇਖਾ ਜੋਖਾ ਸਾਰਾ ਆਪਾਂ ਭਰਾ ਤੋਂ ਪੁੱਛ ਲਾਂਗੇ, ਕੀ ਹਿਸਾਬ ਕਿਤਾਬ ਰਹੂਗਾ, ਕਿਹੜਾ ਸੂਆ ਸੂੰਦੀ ਆ। ਤੇ ਜਿਹੜੀ ਵੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ।
ਬੰਦ ਕਰਾ ਲਓ।
ਨਹੀਂ ਨਹੀਂ।
ਚੱਲ ਜੀ ਤੂੰ ਪਰੇ ਉਧਰ ਨੂੰ।
ਭਾਊ ਬਲਵਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਰਾਜੀ ਭਾਜੀ।
ਹਾਂਜੀ, ਹੋਰ ਸੁਣਾਓ?
ਬਸ ਕਿਰਪਾ ਮਾਲਕ ਦੀ, ਤੁਰੇ ਫਿਰਦੇ ਵਧੀਆ।
ਅੱਛਾ, ਚੜ੍ਹਦੀ ਕਲਾ,
ਐ ਮੇਰਾ ਰੱਖੇ ਹਰ ਇੱਕ ਤੇ ਮਾਲਕ ਤੰਦਰੁਸਤੀ ਰੱਖੇ।
ਸਹੀ ਗੱਲ ਹੈ ਹਨਾ।
ਹਾਂਜੀ ਹਾਂਜੀ।
ਤੇ ਆਪਣਾ ਨਾਂ ਐਡਰੈਸ ਦੱਸ ਦਈਏ।
ਨਾਮ ਹੈਗਾ ਬਲਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਮੋਬਾਈਲ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਤੇ ਜ਼ੀਰੋ ਤਰਵੰਜਾ ਇਕਿਆਸੀ
ਨੰਬਰ ਮੇਰੇ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ, ਇਹਦੇ ਤੇ ਕਰੇ ਸੰਪਰਕ ਹਨਾ।
ਇਕਿਆਸੀ। ਹਾਂਜੀ, ਇਹਦੇ ਤੇ ਵਪਾਰ ਦਾ ਪੁਰਾਣਾ ਧੰਦਾ ਕੇ ਵੀਹ ਪੱਚੀ ਸਾਲ ਹੋ ਚੱਲੇ, ਤੀਹ।
ਤੇ ਵਪਾਰ ਦਾ ਕੰਮ ਆ। ਹਾਂ, ਠੀਕ ਆ।
ਹਾਂਜੀ ਹਾਂਜੀ।
ਵੀ ਨਾਲ ਕੋਈ ਦੁੱਧ ਦਾ ਕੰਮ ਵੀ ਆ ਚੰਗਾ?
ਦੁੱਧ ਦਾ ਕਰਮਾਂ ਵਾਲੀਆਂ ਤੁਹਾਨੂੰ ਵਿਖਾਉਣੇ ਆ, ਜੇ ਉਹਨਾਂ ਦਾ ਵੀ ਆਪਾਂ ਕਢਾਉਣਾ ਪੈਂਦਾ।
ਹਾਂ, ਉਹਨਾਂ ਦਾ ਵੀ ਸ਼ਾਟ ਵਿਖਾਵਾਂਗੇ, ਨਗੀਨੇ ਹੀ ਖੜੇ ਆ ਭਾਊ ਕੋਲੇ ਘਰੇ। ਤੇ ਬਾਕੀ ਆ ਵੀ ਤੁਹਾਨੂੰ ਵਿਖਾ ਦਈਏ। ਤੇ ਆ ਆਪਣੀ,
ਇਹ ਸੂਈ ਅੱਠਾਂ ਦਸਾਂ ਦਿਨਾਂ ਦੀ, ਮਗਰ ਕੱਟੀ ਆ।
ਠੀਕ ਆ,
ਦੁੱਧ ਬਾਰਾਂ ਕਿਲੋ ਤਿਆਰ ਆ। ਜੇ ਕੋਈ ਇਦਾਂ ਖੜੂਗਾ ਤੇ ਫਿਰ ਦਸਾਂ ਦੀ ਗਰੰਟੀ ਤੇ ਭੇਜਾਂਗੇ।
ਹਾਂ ਠੀਕ ਆ,
ਜੇ ਘਰੇ ਆਣ ਕੇ ਚੋਵੇ ਤੇ ਫਿਰ ਆਣ ਦੋ ਟਾਈਮ ਚੋਲੇ ਵੀ ਤੇ ਬਾਰਾਂ ਕਿਲੋ ਜਿਹੜਾ ਨੈਟ ਕੰਡੇ ਤੇ ਚੜਾਉਂਦੀ।
ਬਾਰਾਂ ਕਿਲੋ ਦੁੱਧ ਇਹਦੇ ਕੋਲੇ ਹੈਗਾ।
ਪਰੇ ਹੋਏ ਨਖਰੇ ਕਰੀ ਜਾਂਦੇ।
ਤੇ ਭਾਊ ਬਲਵਿੰਦਰ, ਇਹਦੀ ਤੋਰ ਕਰਾਈਏ ਚੈੱਕ। ਮਗਰ ਆ ਗਈ ਇਹਦੇ ਕੱਟੀ।
ਕੱਟੀ।
ਸੂਆ ਕਿਹੜਾ ਸੂਈ ਆ ਇਹ?
ਸੂਆ ਤੀਜਾ ਜੀ ਪੱਕਾ,
ਤੀਜਾ ਕਰਮਾਂ ਵਾਲੀ ਸੂਈ ਆ, ਨੀਲੀ ਦਾ ਪੱਖ ਰੱਖਦੀ ਆ।
ਨੀਲੀ ਦਾ ਪਾਵੇ। ਪਰ ਮੈਂ ਮੈਂ ਦੀ ਕਰਤੂਤ ਬੜੀ ਆ, ਸਿਰਫ ਧਾਰਾਂ ਮਰਵਾਉਣੀਆਂ, ਚਵਾਈ ਬਹੁਤ ਹੀ ਜ਼ਿਆਦਾ ਬੜੀ ਹਾਂ,
ਮਗਰਲੇ ਪੈਰ ਹਨਾ। ਅੱਛਾ, ਠੀਕ ਆ। ਧੌਣ ਲੰਮੀ ਆ ਹਨਾ,
ਬੜੀ ਨਸਲ ਮੈਂ ਆ, ਇੰਨਾ ਵੀ ਜਾ ਕੇ ਸਾਂਭੀ ਉੱਤੋਂ ਮਾੜੀ ਜੀ ਫਿੱਕੀ ਆ।
ਸਾਂਭੀ ਘੱਟ ਆ ਕਿਸੇ ਨੇ।
ਜਿੱਡੀ ਚਾਰੂ ਚੂਰੂ ਆ ਨਾ, ਹਫ਼ਤੇ ਦੇ ਵਿੱਚ ਮੈਂ ਬਣ ਜੂ।
ਹਾਂ, ਵੀ ਇੰਨਾ ਰਾਸ਼ਨ ਚ ਖਾਂਦੀ ਆ।
ਹਾਂ, ਮਾੜਾ ਬਹੁਤ ਹੀ ਚਾਰੂ ਆ, ਤਾਂ ਹੋਰ ਦੀ ਹੋਰ ਹੋ ਗਈ ਕੱਲ ਦੀ ਤੇ।
ਠੀਕ ਆ, ਓਕੇ ਰਿਪੋਰਟ ਹਨਾ।
ਹਾਂ ਹਾਂ,
ਸੂਆ ਤੀਜਾ, ਮਗਰ ਕੱਟੀ, ਹਫਤੇ ਦਸਾਂ ਦਿਨਾਂ ਦੀ ਸੂਈ ਤੇ ਦਸ ਕਿਲੋ ਜਿਹੜਾ ਮਰਜ਼ੀ ਆ ਜੇ।
ਮਗਰ ਤੱਕ ਸਹੀ ਤੇ ਉਹ। ਹਾਂ, ਜੇ ਗਰੰਟੀ ਤੇ ਭੇਜਾਂਗੇ ਫਿਰ ਦਸਾਂ ਗਿਆਰਾਂ ਦੀ, ਤੇ ਜੇ ਘਰੇ ਆ ਕੇ ਚੋਂ ਫਿਰ ਬਾਰਾਂ ਚ ਪਾਵਾਂਗੇ,
ਓਕੇ, ਜੇ ਘਰੇ ਆ ਕੇ ਚੋਂਦਾ ਤਾਂ ਬਾਰਾਂ ਚਵਾ ਦਿਆਂਗੇ।
ਬਾਰਾਂ ਚ ਪਾਵਾਂਗੇ।
ਦੁੱਧ ਬਹੁਤ ਚੰਗਾ ਫਿਰ ਇਹਦੇ ਕੋਲੇ।
ਏਡੀ ਮੈਂ ਕੁੜੀ ਵੀ ਨਸਲ ਦੀ।
ਮਹੀਂ ਇੱਧਰ ਦੀਆਂ ਜਿਹੜੀਆਂ ਮਹੀਂ ਨਾ ਨੀਲੀ ਬੱਗੀ ਜੀ ਮੁੱਛ ਦੀਆਂ, ਇਹ ਇਹਨਾਂ ਦੁੱਧ ਦਾ ਨਾਲ ਗਰੰਟੀ ਆ ਪੱਕਾ ਹੁੰਦਾ ਕਿ ਬਾਰਾਂ ਤੇਰਾਂ ਕਿਲੋ।
ਇਹ ਦੁੱਧ ਨੂੰ ਖਰੀਆਂ। ਹਾਂ,
ਫਿਰ ਕੋਈ ਸਿਆਣਾ ਹੋਵੇ ਉਤੋਂ ਮੈਂ ਚਮੜੀ ਵੇਖ ਦੀ ਕਿਹੜੀ ਆ, ਪਤਲੀ ਚਮੜੀ ਦੀ ਆ ਤੇ ਜਿਹੜੀ ਇਹ ਇਹ ਚਮੜੀ ਨਾ ਜਿਹੜੀ ਆ, ਇਹ ਮਤਲਬ ਦੁੱਧ ਵਾਲੀ ਮੈਂ ਜਿਹੜੀ ਹੁੰਦੀ ਪਤਲੀ ਚਮੜੀ ਦੀ ਆ, ਇਹ ਨਾ ਚੰਗੀ ਹਾਂ
ਪਤਲੀ ਨਾੜਾਂ ਨੂੜਾਂ ਹਨਾ। ਹਾਂ, ਨਹੀਂ ਵਾਕਿਆ ਯਾਰ ਵਿਚਾਰੀ ਹਨਾ। ਤੇ ਆ ਇਹਦੀ ਕੱਟੀ ਆ।
ਹਾਂ ਕੱਟੀ ਹੈ।
ਰੇਟ ਇਹਦਾ
ਰੇਟ ਇਹਦਾ ਜਿਹੜਾ ਮੰਗਣ ਨੂੰ ਭਾਵੇਂ ਜੋ ਮਰਜ਼ੀ ਮੰਗੀਏ, ਪਚਾਨਵੇਂ ਮੁੱਲ ਕਰਦੇ ਆ ਤੇ ਤਿੰਨ ਛੱਡ ਦਿਆਂਗੇ।
ਬਾਨਵੇਂ ਹਜ਼ਾਰ ਦੀ ਦੇ ਦਈਏ।
ਬਾਨਵੇਂ ਦੀ ਦੇ ਦੇਈਏ ਕਿ ਹੋਰ ਛਡਾਉਣਾ ਕੁਛ?
ਕਰਦੇ ਪਿਆਰ ਮੁਹੱਬਤ ਜੇ ਭਾਅ ਨਾ ਲਈ ਆ ਤਾਂ
ਚੱਲ ਹੋਰ ਛੱਡ ਦੇ ਯਾਰ, ਇਕਾਨਵੇਂ ਦੀ ਦੇ ਦੇਈਏ, ਇਕਾਨਵੇਂ ਦੀ ਦੇ।
ਇਕਾਨਵੇਂ ਦੀ ਦੇ ਦਈਏ ਤੇ ਪੂਰੇ ਦੀ ਦੇ ਦਈਏ ਨੱਬੇ ਦੀ, ਫਿਰ ਵੇਖੀ ਜਾਊ ਹਨਾ।
ਚੱਲ ਚੱਲਣ ਦੇ, ਚੱਲਣ ਦੇ ਪੂਰਾ ਪੂਰਾ ਹੀ ਫਿਰ ਪੂਰਾ ਚੱਲਣ।
ਪੂਰੇ ਨੱਬੇ ਦੀ ਸੱਜਣੋ,
ਆਹ ਨਾਨਕ ਵਾਲੀਆਂ ਤੇਰਾਂ ਤੇਰਾਂ ਚੱਲ ਨਾ ਲੱਗੇ
ਆ ਨਾ ਲੱਗੇ ਨਾ ਲੱਭੇ। ਤੇ ਅੱਜ ਬਲਵਿੰਦਰ ਟਾਈਮ ਨਾ ਕਰ ਦਿਓ ਵਿਹਲਾ
ਵੇਲਾ ਵੀ ਹੋਵੇ ਵੇਲੇ ਕੇ ਕਰਮਾਂ ਵਾਲੀ।
ਹਨਾ।
ਇਹ ਵੀ ਮੈਂ ਜਿਹੜੀ ਕਿ ਨਹੀਂ ਜਿਹੜਾ ਲੈ ਜਾਊ ਯਾਦ ਹੀ ਕਰੂਗਾ, ਐਡੀ ਮੈਂ ਚਵਾਈ ਲੱਗੀ ਤੇ ਫਿਰ ਦੁੱਧ ਦੁੱਧ ਪਤਾ ਨਹੀਂ ਕਿੱਥੋਂ ਕੱਢੀ ਆਉਂਦੀ ਹੈ।
ਹਾਂ ਠੀਕ ਆ।
ਹਾਂ
ਕਰਮਾਂ ਵਾਲੀ ਮੈਂ ਚੰਗੀ ਸੰਭਾਲਣ ਵਾਲੀ ਆ ਬਸ ਦੋ ਦਿਨ।
ਮੰਨ ਲਓ ਕੋਈ ਦੋ ਚਾਰ ਖਾ ਕੇ ਬਣ ਜੂ।
ਮਗਰ ਵੀ ਕੱਟੀ ਆ ਗਈ,
ਮਗਰ ਕੱਟੀ ਚੰਗੀ, ਕੱਟੀ ਚੰਗੀ, ਕੱਟੀ ਕਾਲੀ ਸ਼ਾਹ।
ਕੱਟੀ ਆ ਕਰੰਕ ਵਾਲੀ ਆ। ਮੈਂ ਹਾਂ ਦੀ ਮੇਰੇ ਬੱਚੇ ਨੂੰ ਨਾ ਕਹੋ ਕੁਛ।
ਹਾਂ ਨਹੀਂ ਉਹ ਆਂਦੀ ਛੱਡੋ ਥੱਲੇ ਲਿਆਓ ਵਿਖਾ ਦਈਏ ਤੇ ਹਾਂ ਫਿਰ ਮੈਂ ਬਾਲਟੀ ਲੈਣਾ ਪਊ।
ਹਾਂ, ਤੇ ਵਿਖਾਉਣੀਆਂ ਧਾਰਾਂ ਵਿਖਾ ਦੇ, ਵਿਖਾ ਦੇ, ਫਿਰ ਦੂਜੀ ਵੀ ਤੋੜ ਕੇ ਵਿਖਾਈਏ। ਹਾਂ ਲਿਆ ਕੋਈ ਨਹੀਂ। ਸੱਜਣੋ, ਬੱਚਾ ਜਿਹੜਾ ਤੁਹਾਨੂੰ ਛੱਡਤਾ, ਇਹਦੀਆਂ ਧਾਰਾਂ ਚੈੱਕ ਕਰਾਉਣੇ ਆ ਵੀ ਚਲੋ ਕੁਝ ਪਰਸੈਂਟ ਕੀ ਬਹੁਤ ਪਤਾ ਲੱਗ ਜਾਂਦਾ, ਭੂਰ ਛਿੱਟਾ, ਥਣ ਟੁੱਟਦਾ ਕਰਦਾ, ਕੋਈ ਨਾੜ ਗੰਢ, ਕਈ ਚੀਜ਼ਾਂ ਸਾਹਮਣੇ ਆ ਜਾਂਦੀਆਂ। ਪਸਮ ਲੈਣ ਦਿਓ, ਫਿਰ ਤੁਹਾਨੂੰ ਦੋ ਦੋ ਧਾਰਾਂ ਇਹਦੀਆਂ ਜ਼ਰੂਰ ਚੈੱਕ ਕਰਾਉਣੇ ਆ। ਲਓ ਵੀ ਸੱਜਣੋ, ਅਗਲੇ ਥਣਾਂ ਦੀ ਚਵਾਈ ਕਰ ਲਓ ਚੈੱਕ। ਉਸ ਤੋਂ ਬਾਅਦ ਵੇਖੋ ਮਗਰਲਿਆਂ ਦੀ ਚਵਾਈ।
ਬੋਲਦੀ ਹੈ ਸੱਜਣਾ ਹੈਂ ਮੈਂ ਆਨਾ ਕੋਈ
ਪੋਲੀ ਆ, ਪੋਲੀ ਰੂਹ ਵਰਗੀ। ਮਗਰਲਿਆਂ ਦੀਆਂ ਵੀ ਮਾਰੀ ਦੋ ਦੋ। ਨਹੀਂ ਚੋਣ ਤਾਂ ਯਾਰ ਸੌ ਦੀ ਸੌ ਆ।
ਉਹ ਤਾਂ ਕਦੇ ਆਨੰਦ ਹੀ ਆਉਂਦੀ ਹੈ,
ਅੱਛਾ,
ਬਹੁਤ ਹੀ ਸੋਹਣੀ ਹੈ, ਬਹੁਤ ਹੀ ਜ਼ਿਆਦਾ ਜਿਹਨੂੰ ਮੰਨਦੀ ਸਮਾਂ
ਤੇ ਅੱਗੇ ਆ ਗਈ ਆਪਣੇ ਕੋਲੇ ਬਲਵਿੰਦਰ ਵੀਰ ਇੱਕ ਗੱਬਣ।
ਗੱਬਣ।
ਇਹ ਕਿਹੜਾ ਸੂਆ?
ਇਹ ਦੂਜਾ ਸੂਆ ਹੀ ਛਿੱਗੀ ਛਿੱਗੀ ਮੂੰਹ ਤੇ ਕੰਨੀਆਂ ਵਾਲੇ ਦੰਦ ਤੇ ਨਹੀਂ ਅਜੇ ਭੰਨੇ ਛਿੱਗੀ।
ਅੱਛਾ, ਦੂਜਾ ਸੂਆ। ਓਕੇ, ਛਿੱਗੀ, ਕਿਆ ਬਾਤ, ਓਕੇ ਰਿਪੋਰਟ ਹੈ ਨਾ।
ਹਾਂ ਬੜੀ ਚੰਗੀ ਕੱਟੀ ਆ ਨਾ, ਮੜੀ ਜਿਹੀ ਭਲਾਈ ਨਾ ਕੁਲਦੀਪ ਸਵੇਰੇ ਕਰਦੀ ਹੈ।
ਠੀਕ ਆ
ਅੰਦਰੇ ਅੰਦਰੇ ਪੱਠੇ ਜਿਹੇ ਨਾ ਗਿੱਲੇ ਜਿਹੇ ਖਾ ਕੇ ਅਜੇ ਲੈ ਜੂਗੀ ਦਿਨ ਤੇ ਬਣੂਗੀ ਬੜੀ ਜ਼ਿਆਦਾ।
ਠੀਕ ਆ। ਹਫਤਾ ਲੈ ਜੂ।
ਲੈ ਜੂ ਪੱਕਾ ਗਰੰਟੀ ਵਾਲਾ।
ਪਹਿਲਾਂ ਦਾ ਕੀ ਆਂਦੇ ਦੁੱਧ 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 ਨੇ ਚੰਗਾ ਦਿੱਤਾ ਉਹ, ਨਸਲ ਚੰਗੀ ਆ।
ਬਾਰਾਂ ਤੇਰਾਂ ਕਿਲੋ ਨਸਲ ਬੜੀ ਏ। ਦਰੀਰ ਵੇਖੋ ਕਿਹੜੀ ਦਰੇ ਹੈ, ਕਿਹੜੀ ਸਿੰਗੀ ਸੁੰਗੀ ਲੱਗੀ।
ਨਹੀਂ ਵਾਕਿਆ ਹੀ ਸਹੀ ਹੈ ਤੇਰੀ ਗੱਲ, ਕੋਈ ਸ਼ੱਕ ਨਹੀਂ ਹੈ ਨਾ।
ਹਾਂ
ਨਹੀਂ ਚੰਗੀ ਆ ਬਲਵਿੰਦਰ ਭਾ, ਮੱਥਾ ਉੱਚਾ ਹਨਾ।
ਇਹ ਲਾਗੇ ਤੁਹਾਨੂੰ ਵੀਡੀਓ ਵਿੱਚ ਪਾਈਏ ਵੇਖੋਗੇ ਨਾ ਜੀ ਮੁੰਡੇ ਕਿਹੜੇ ਕਿਹੜੇ ਜਵਾਨ ਮਿਲਦੇ ਨੇ।
ਘੁਮਾ ਲਓ ਸ਼ਾਹ। ਤੇ ਥਣਾਂ ਲਿਓ ਭਾਰ ਲਿਓ ਵੇਖੀ ਓਕੇ।
ਉਹਦੀ ਗਰੰਟੀ, ਥਣਾਂ ਦੀ ਗਰੰਟੀ ਤੇ ਭਾਰ ਦੀ ਗਰੰਟੀ।
ਲੈ ਗਈ ਸੀ ਸੱਜਣੋ, ਥੋੜੀ ਜਿਹੀ ਡਰ ਗਈ ਸੀ ਕੈਮਰੇ ਤੋਂ, ਬਾਕੀ ਸੁਭਾਅ ਸੁਭੂ ਮੈਂ ਦਾ ਬਹੁਤ ਚੰਗਾ, ਓਕੇ ਰਿਪੋਰਟ ਆ।
ਸੀਲ ਸਲਾਗ ਬਹੁਤ ਜ਼ਿਆਦਾ ਹੈ।
ਹਾਂ, ਨਹੀਂ ਚੰਗੀ ਆ। ਥਣਾਂ ਦੀ ਤੇ ਪਿੱਛੇ ਦੀ ਤਾਂ ਓਕੇ ਆ।
ਪਿੱਛੇ ਦੀ ਫੁੱਲ ਗਰੰਟੀ, ਥਣਾਂ ਦੀ ਗਰੰਟੀ ਫੁੱਲ।
ਥਣ ਤਾਂ ਯਾਰ ਅਗਲਾ ਟਿੱਪ ਕੇ ਲੈ ਜੇ।
ਹਾਂ, ਇਹ ਤਾਂ ਭਲਾ ਨਾ ਮਾੜੀ ਗਰੋਬੀ ਹੋ ਗਈ ਆ। ਤੇ ਭਲ ਭੁੱਲ ਲੈ ਗਈ, ਬਹੁਤੀ ਜ਼ਿਆਦਾ ਝੋਟੀ ਚੰਗੀ, ਜੇ ਵਿਸਾਖੀ ਵਸੂਖੀ ਤੇ ਵੀ ਖੜੀ ਹੁੰਦੀ ਨਾ ਤੇ ਗਾਹਕ ਨੂੰ ਮੁੜ ਤੋਰ ਕੇ ਇਹ ਵੀ ਨਹੀਂ ਸਾਨੂੰ ਬੜਾ ਚੰਗਾ ਲੱਗਾ ਤੇ ਬਣੂਗੀ ਬੜੀ ਜ਼ਿਆਦਾ।
ਹਾਂ, ਪੂਰੀ ਚੰਗੀ ਆ। ਹਾਂ, ਰੇਟ
ਉਹਦੀ ਵੀ ਇਹੋ ਜਿਹੀ ਝੋਟੀ ਤੇ ਭਾਵੇਂ ਇੱਕ ਵੀਹ ਦੀ ਵੇਚਦੇ ਨੇ ਤਿਆਰ ਕਰਕੇ ਸਮਾ ਕੇ। ਹੁਣ ਜਿਹੜਾ ਰੇਟ ਹੈ ਇੱਕ ਪੰਦਰਾਂ ਤੇ ਜੈਸ ਨੂੰ ਇੱਕ ਦਸ ਦੀ।
ਇੱਕ ਪੰਦਰਾਂ ਤੇ ਇੱਕ ਦਸ ਦੀ।
ਹਾਂ, ਜੈਸ ਨੂੰ
ਤੇ ਕੋਈ ਪਿਆਰ ਮੁਹੱਬਤ ਕਰਦੀ ਮਾੜਾ ਮੋਟਾ ਐ ਨਾ ਕਰ।
ਕਰ ਦਾਂਗੇ, ਉਹ ਤਾਂ ਕਰਾਂਗੇ ਆਇਆ ਜਾਏਗਾ।
ਇੱਕ ਦਸ ਹਨਾ, ਠੀਕ ਆ।
ਹਾਂਜੀ,
ਆਹ ਕਹਿਤੀ ਨੱਬੇ ਦੀ, ਇਹ ਤਾਂ ਪੂਰੀ ਚੰਗੀ ਹਨਾ।
ਹਾਂ, ਇਹ ਵੀ ਮੈਂ ਬਹੁਤ ਹੀ ਚੰਗੀ, ਵੇਖੋ ਤੋਂ ਲੱਕੜ ਕਿੱਡੀ ਸਾਫ਼ ਆ, ਗਾਡਰ ਲੱਗੀ ਸਿੱਧੀ ਆ ਤੇ ਚਵਾਈ ਤੁਸੀਂ ਵੇਖ ਲਈ ਆ, ਦੁੱਧ ਦੀ ਗਰੰਟੀ ਇੰਨੀ ਹੋਊਗੀ।
ਹਾਂ ਹਾਂ, ਮਗਰ ਵੀ ਕੱਟੀ। ਠੀਕ ਆ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਤਾਜ਼ੀ ਸੂਈ ਆ।
ਜਿਉਂਦੇ ਵਸਦੇ ਰਹੋ।